ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਮਿਨੀਐਪਲਸ ਦੇ ਇੱਕ ਸਟੋਰ ਤੇ ਲੈ ਕੇ ਆਏ ਹਾਂ, ਜਿੱਥੇ ਜਿਸ ਤਰ੍ਹਾਂ ਇੱਧਰ ਸਾਰੇ ਜਿੰਨੇ ਮਕਾਨ ਹੈਗੇ ਨਾ, ਉਹ ਲੱਕੜ ਦੇ ਬਣਦੇ ਆ। ਤੇ ਆਪਾਂ ਤੁਹਾਨੂੰ ਅੱਜ ਉਹ ਸਟੋਰ ਤੇ ਲੈ ਕੇ ਆਏ ਹਾਂ ਜਿੱਥੋਂ ਇਹ ਸਾਰਾ ਸਮਾਨ ਮਿਲਦਾ। ਤੁਹਾਨੂੰ ਇਹਦੇ ਬਾਰੇ ਸਾਰੀ ਜਾਣਕਾਰੀ ਇਕੱਤਰ ਕਰਕੇ ਉਹਦੀ ਡਿਟੇਲ ਦੱਸਦੇ ਹਾਂ। ਤੇ ਆਹ ਜਿਹੜੀਆਂ ਹੈਗੀਆਂ ਪਲੇਟਾਂ, ਆਹ ਦੇਖੋ, ਜਿੱਦਾਂ ਬੋਰਡ ਦੀਆਂ ਪਲੇਟਾਂ ਹੁੰਦੀਆਂ ਨਾ, ਉਸ ਤਰ੍ਹਾਂ ਆ। ਵਿੱਚ ਇਹਦੇ ਚਿੱਟਾ ਸੀਮੈਂਟ ਲਾਈਕ ਜਿੱਦਾਂ ਕਲੀ ਕਹਿ ਲਓ ਜਾਂ POP ਕਹਿ ਲਓ, ਅੰਦਰਲੀ ਸਾਈਡ ਇਹਦੇ ਭਰੀ ਹੋਈ ਆ। ਤੁਹਾਨੂੰ ਇੱਥੋਂ ਮੈਂ ਦਿਖਾ ਵੀ ਦਿੰਦਾ। ਆਹ ਦੇਖੋ, ਆਹ ਸਾਈਡ ਜਿਹੜੀ ਹੈ ਚਿੱਟਾ ਸੀਮੈਂਟ ਟਾਈਪ ਆ ਭਰਿਆ ਇਹਦੇ ਵਿੱਚ। ਆਹ ਦੇਖੋ। ਤੇ ਇੱਥੇ ਬਣਿਆ ਬਣਾਇਆ ਸਾਰਾ ਸਮਾਨ। ਆਹ ਛੱਤ ਤੇ ਲਾਉਣ ਨੂੰ ਜਿੱਦਾਂ ਸੀਲਿੰਗ ਕਰਦੇ ਜਿਹੜੇ, ਇਹ ਛੋਟੇ ਸਾਈਜ਼ ਦੇ ਬੋਰਡ ਆ। ਲੱਕੜ ਦਾ, ਜਿੱਦਾਂ ਲੱਕੜ ਦੇ ਬੋਰਡ ਹੁੰਦੇ ਆ। ਆਹ ਜਿੱਦਾਂ ਸਾਈਡ ਤੇ ਫੈਂਸਸ ਲਾਉਂਦੇ ਆ ਨਾ, ਜਿੱਦਾਂ ਬਗਲਾ ਕਰਦੇ ਹੁੰਦੇ ਆਪਾਂ ਪੰਜਾਬੀ ਲੋਕ, ਇਹ ਫਿਰ ਲੱਕੜ ਦਾ ਬਗਲਾ ਜਿਹਾ ਕਰ ਦਿੰਦੇ ਆ। ਇਹ ਫੈਂਸਿੰਗ ਵਾਸਤੇ ਲੱਕੜ ਹੈਗੀ ਆ। ਇਹਦਾ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ 'ਚ ਦੇਖਿਆ ਹੋਊਗਾ, ਸਾਈਡਾਂ ਤੇ ਫੈਂਸਿੰਗ ਕੀਤੀ ਉਹ, ਇਹ ਉਸ ਵਾਸਤੇ ਯੂਜ਼ ਕਰਦੇ ਆ। ਕਾਫੀ ਵੱਡਾ ਸਟੋਰ ਆ ਇਹ। ਸਰੀਆ ਜਿੱਥੇ ਜਿੱਥੇ ਇਹਨਾਂ ਨੇ ਆਹ ਜਾਲੀ ਯੂਜ਼ ਕਰਨੀ ਹੈ, ਆਹ ਜਿਹੜੀਆਂ ਮੋਟੀਆਂ ਜਾਲੀਆਂ। ਤੇ ਇੱਧਰ ਤੁਹਾਡੇ ਬਲੋਕ, ਜਿੱਦਾਂ ਆਪਣੇ ਪੰਜਾਬ 'ਚ ਇੱਟਾਂ ਹੁੰਦੀਆਂ, ਇੱਥੇ ਬਲੋਕ ਯੂਜ਼ ਕੀਤੇ ਜਾਂਦੇ ਆ। ਜਿਹੜੀ ਕੰਕਰੀਟ ਦੀ ਥੱਲੇ ਥੱਲੇ ਨਾ ਮਕਾਨ ਦੇ ਪਹਿਲਾਂ ਇਹ 4-4 ਫੁੱਟ, 5-5 ਫੁੱਟ ਬੇਸਮੈਂਟ ਦੇ ਵਿੱਚ ਇਹ ਬਲੋਕ ਲਾਉਂਦੇ ਆ। ਤੇ ਸੀਮੈਂਟ ਇੱਥੇ ਬਣਿਆ ਬਣਾਇਆ ਮਿਲਦਾ, ਰੇਤਾ ਸੀਮੈਂਟ ਸਾਰਾ ਕੁਝ ਰਲਿਆ ਹੁੰਦਾ। ਆਹ ਸਾਈਡ ਤੇ ਲਾਉਣ ਨੂੰ ਗਰਿੱਲਾਂ। ਹਰ ਤਰ੍ਹਾਂ ਦੀਆਂ ਜਾਲੀਆਂ।
ਦੋਸਤੋ, ਇੱਕ ਬੇਨਤੀ ਆ, ਸਾਡੀ ਜੇ ਵੀਡੀਓ ਪਸੰਦ ਕਰਦੇ ਹੁੰਦੇ ਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਹ ਉਹਦੇ ਗਮ ਵਗੈਰਾ ਜੇ ਨਾ ਜੋੜਦੇ ਆ, ਕਰੈਕਸ ਜਿਹੜੇ ਭਰਦੇ ਜਿੱਦਾਂ। ਆਹ ਲੱਕੜੀ ਦੇ ਦਰਵਾਜ਼ਿਆਂ ਨੂੰ ਲੱਗਣ ਵਾਸਤੇ ਲਿਖਿਆ ਹੋਇਆ ਸਾਰਾ ਕੁਛ। ਆਹ ਕਾਫੀ ਮੋਟੇ ਮੋਟੀ ਲੱਕੜ ਹੈਗੀ ਆ, ਫੱਟੇ ਆ ਇਹ। ਇਹ ਸਾਈਡਾਂ ਤੇ ਲਾ ਕੇ ਇਹਦੇ ਆਲੇ ਦੁਆਲੇ ਫਿਰ ਉਹ ਪਲਾਈ ਲਾ ਦਿੰਦੇ ਆ, ਉਹ ਕੰਧ ਬਣਾ ਦਿੰਦੇ ਆ। ਇਹ ਉਹਨਾਂ ਸਾਈਡ ਤੇ ਲਾਉਣ ਵਾਸਤੇ ਕੰਮ ਆਉਂਦੇ ਆ ਇਹ ਫੱਟੇ। ਮੋਟਾ ਮੋਟਾ ਸਾਈਜ਼ ਆ, ਕਹਿ ਲਓ ਕਿ 1.5-1.5, 2-2 ਇੰਚੀ ਮੋਟੇ ਹੈਗੇ ਆ। ਬਾਕੀ ਇਹਨਾਂ ਦੇ ਕੱਲੇ ਕੱਲੇ ਫੱਟੇ ਦਾ ਰੇਟ ਲਿਖਿਆ ਹੋਇਆ। ਆਹ ਦੇਖ ਲਓ, ਉਹਦਾ ਸਾਈਜ਼ ਵੀ ਆ ਤੇ ਸਾਰਾ ਕੁਛ ਲਿਖਿਆ ਆ। ਆਹ ਦੇਖੋ, 2 ਗੁਣਾ 10 ਗੁਣਾ 12 ਫੁੱਟ। ਤੇ ਆਹ ਸਾਈਡ ਆਪਾਂ ਆਏ ਆ, ਇਹ ਕਾਫੀ ਮੋਟੇ ਮੋਟੇ ਲੱਕੜ ਹੈਗੇ ਆ, ਸ਼ਤੀਰ ਟਾਈਪ, ਚੌਰਸ ਕੱਟੇ ਹੋਏ ਆ। ਇਹ ਤੇ ਬੀਮ ਭਰੇ ਜਾਂਦੇ, ਜਿੱਦਾਂ ਬੀਮ ਆਪਾਂ ਸੀਮੈਂਟ ਦੇ ਭਰਦੇ ਆ, ਇਹ ਲੱਕੜ ਦੇ ਬੀਮ, ਇਹ ਉਸ ਕੰਮ ਆਉਂਦਾ ਇਹ। ਆਹ ਦੇਖੋ, ਇਹ ਸਾਈਡਾਂ ਤੇ ਲਾਉਣ ਨੂੰ ਫੱਟੇ। ਦੋਸਤੋ, ਇਹਨਾਂ ਦੀ ਜਿਹੜੀ ਲੰਬਾਈ ਆ 12 ਫੁੱਟ ਹੁੰਦੀ ਆ। ਕਈ ਵਾਰ ਆਪਾਂ ਸੋਚ ਲੈਂਦੇ ਨਾ, ਆਪਾਂ ਹੁਣ ਸੀਮੈਂਟ ਦੇ ਘਰਾਂ 'ਚ ਰਹਿੰਦੇ ਆ, ਆਪਾਂ ਸੋਚ ਲੈਂਦੇ ਵੀ ਐਡੇ ਬੀਮ ਤੋਂ ਬਿਨਾਂ ਐਡੀ ਤਿੰਨ ਮੰਜ਼ਲੀ ਬਿਲਡਿੰਗ ਕਿੱਦਾਂ ਖੜ੍ਹ ਕਿੱਦਾਂ ਜਾਊਗੀ, ਉਹਦੀ ਮਜ਼ਬੂਤੀ ਕਿਆ ਆ। ਉਹਦੇ ਵਾਸਤੇ ਇਹ ਆ, ਆਹ ਚੀਜ਼ ਜਿੱਦਾਂ ਬੀਮ ਹੁੰਦੇ ਆ, ਉਸ ਹਿਸਾਬ ਦੇ ਲੱਗੇ ਹੋਏ ਆ ਇਹ। ਮਕਾਨ ਇੰਨਾ ਇੱਦਾਂ ਨਹੀਂ ਡਿੱਗਣ ਵਾਲੇ ਉਹ। ਦੋਸਤੋ, ਆਹ ਚੀਜ਼, ਆਹ ਏਰੀਆ ਇਸ ਚੀਜ਼ ਦਾ ਆ, ਇਹ ਪਲਾਸਟਿਕ ਦੇ ਆ। ਆਹ ਦੇਖੋ, ਇਹ ਬਾਹਰਲੀ ਸਾਈਡ ਤੇ ਉਹਦੀ ਛੱਤ ਤੇ ਲੱਗੇ ਹੁੰਦੇ ਆ। ਤੇ ਆਹ ਜਿਹੜਾ ਜਿੱਦਾਂ ਬਾਹਰਲੀ ਸਾਈਡ ਤੇ ਨਹੀਂ ਲੱਗਿਆ ਹੁੰਦਾ ਉਹਦੇ, ਤੁਹਾਨੂੰ ਅਗਲੀਆਂ ਵੀਡੀਓ 'ਚ ਦਿਖਾ ਲਿਆ ਸੀਗਾ। ਆਹ ਬਾਹਰਲੀ ਸਾਈਡ ਦੇ ਉੱਤੇ ਇਹ ਆਹ ਚੀਜ਼ ਲੱਗੀ ਹੁੰਦੀ ਹੈ, ਪਲਾਸਟਿਕ ਦੀ ਆ, ਕੋਈ ਐਡੀ ਭਾਰੀ ਵੀ ਨਹੀਂ। ਇਹ ਫਿਰ ਆਪਸ ਵਿੱਚ ਲੌਕ ਹੋ ਜਾਂਦੀ ਹੈ। ਇਹ ਉਹਦੀ ਜਿੰਨੀਆਂ ਬਿਲਡਿੰਗਾਂ ਬਣੀਆਂ, ਸਾਰੇ ਬਾਹਰਲੇ ਪਾਸੇ ਇਹੀ ਲੱਗਾ ਹੁੰਦਾ। ਨਾਲੇ ਤਾਂ ਲੱਕੜ ਦੀ ਪ੍ਰੋਟੈਕਸ਼ਨ ਕਰਦੀ ਹੈ ਤੇ ਦੂਸਰਾ ਫਿਰ ਵਧੀਆ ਲੱਗਦਾ। ਵੱਖ ਵੱਖ ਰੰਗਾਂ 'ਚ ਆਉਂਦੀ ਹੈ, ਕੋਈ ਕਿਸੇ ਰੰਗ ਦਾ ਜਿੱਦਾਂ ਘਰ ਬਣਿਆ ਹੋਇਆ, ਕੋਈ ਕਿਸੇ ਰੰਗ ਦਾ, ਉਹ ਵੀ ਆਹੀ ਚੀਜ਼ ਹੁੰਦੀ ਹੈ। ਆਹ ਤਾਂ ਤਕਰੀਬਨ ਸਾਰਿਆਂ ਦੇ ਸੇਮ ਹੀ ਹੁੰਦੀ ਹੈ।
ਉਹ ਦੋਸਤੋ, ਪਹਿਲਾਂ ਤੁਹਾਨੂੰ ਦੱਸਿਆ ਸੀ ਵੀਡੀਓ ਦੇ ਵਿੱਚ ਵੀ ਉਹ ਲੱਕੜ ਦੀ ਜਿਹੜੀ ਫੈਂਸਿੰਗ ਵਾਸਤੇ ਯੂਜ਼ ਕਰਦੇ ਆ, ਜਿੱਦਾਂ ਬਗਲਾ ਕਰਨ ਲਈ। ਤੇ ਆਹ ਇੱਕ ਇਹਨਾਂ ਕੋਲ ਹੈਗੀ ਆ, ਪਲਾਸਟਿਕ ਦੀ ਵੀ ਹੈਗੀ ਆ। ਇਹਨੂੰ ਦਿੱਖ ਦਿੱਤੀ ਹੋਈ ਹੈ ਜਿੱਦਾਂ ਲੱਕੜ ਹੁੰਦੀ ਆ। ਇਹ ਵੱਖ-ਵੱਖ ਕਲਰ 'ਚ ਹੈਗੀ ਆ, ਤੇ ਜਿੱਦਾਂ ਵਾਈਟ ਇਹ ਤੇ ਆਹ ਲੱਕੜ, ਆਹ ਤਾਂ ਹੈਗੀ ਐਕਚੁਅਲੀ ਲੱਕੜ ਦੀ ਆ। ਇਹ ਲੱਕੜ ਵੀ ਕਹਿੰਦੇ ਗਲਦੀ ਨਹੀਂ ਹੈ ਜਲਦੀ। ਬਾਕੀ ਇਹਦਾ ਰੇਟ ਲਿਖਿਆ ਹੋਇਆ। ਆਹ ਘਰਾਂ ਦੇ ਅੰਦਰਲੇ ਪਾਸੇ ਲਾਉਂਦੇ ਆ ਇਹਨੂੰ ਡੈਕੋਰੇਸ਼ਨ ਕਰਨ ਲਈ। ਇਹ ਸ਼ੀਟ ਆ, ਜਿੱਦਾਂ ਆਪਣੇ ਸਨਮਾਈਕਾ ਦੀ ਸ਼ੀਟ ਹੁੰਦੀ ਆ, ਉਸ ਹਿਸਾਬ ਦੀ ਸ਼ੀਟ ਆ ਇਹ। ਮੈਂ ਥੋੜ੍ਹਾ ਲਾਗਿਓਂ ਕਰਕੇ ਤੁਹਾਨੂੰ ਦਿਖਾਣਾ। ਆਹ ਦੇਖੋ। ਆਹ ਵੇਖੋ, ਆਹ ਪੌੜੀਆਂ ਵਾਸਤੇ ਲੱਕੜ ਯੂਜ਼ ਕੀਤੀ ਜਾਂਦੀ ਹੈ। ਸੀਮਿੰਟ ਦੀਆਂ ਪੌੜੀਆਂ ਨਹੀਂ ਨਾ ਹੁੰਦੀਆਂ, ਉਹ ਫਿਰ ਲੱਕੜ ਦੀ ਆਹ ਸਾਈਡਾਂ ਤੇ ਲਾ ਕੇ ਤੇ ਇਹਦੇ ਉੱਤੇ ਪੌਡੇ ਬਣਾਉਂਦੇ ਲੱਕੜ ਦੇ ਫੱਟੇ ਕੱਟ ਕੇ। ਦੇਖੋ। ਇਹਦਾ ਰੇਟ ਲਿਖਿਆ ਹੋਇਆ। ਆਹ ਦੋਸਤੋ, ਆਹ ਪੌੜੀਆਂ ਦੇ ਉੱਤੇ ਆਹ ਲਾਉਂਦੇ ਆ ਫਿਰ। ਇਹ ਦੇਖਣ ਨੂੰ ਤਾਂ ਲੱਗਦੀ ਆ ਲੱਕੜ ਆ, ਵੱਖ-ਵੱਖ ਰੰਗ ਚ ਆਉਂਦੀ ਆ ਤੇ ਪਰ ਲੱਕੜ ਨਹੀਂ ਹੈਗੀ, ਹੈਗੀ ਇਹ ਕੋਈ ਪਲਾਸਟਿਕ ਜਿਹੀ ਹੈ। ਕਾਫੀ ਮਜ਼ਬੂਤ ਆ ਔਰ ਹੈਵੀ ਹੈ। ਆਹ ਇਹਦਾ ਰੇਟ ਲਿਖਿਆ ਹੋਇਆ। ਆਹ ਮਟੀਰੀਅਲ ਉਹ ਆ, ਆਹ ਤੁਸੀਂ ਫੋਟੋ 'ਚ ਦੇਖ ਲਓ, ਇੱਦਾਂ ਬਣਾਉਂਦੇ ਆ ਇਹ ਬਾਹਰਲੀ ਸਾਈਡ ਤੇ। ਇਹ ਬਣਾਉਣ ਵਾਸਤੇ ਤੁਹਾਡਾ ਸਾਰਾ ਇਹ ਬੈਂਡ ਹੈਗੇ ਆ, ਆਹ ਸਾਰਾ ਮਟੀਰੀਅਲ ਉਹ। ਆਹ ਪਾਈਪ ਆ ਇਹਦੇ ਵਿੱਚ ਫਿੱਟ ਹੋਣ ਨੂੰ। ਇਹ ਕੋਈ ਕਿਸੇ ਐਸੀ ਧਾਤ ਦੇ ਆ, ਇਹਨੂੰ ਜੰਗ ਵੀ ਨਹੀਂ ਲੱਗਦਾ। ਚਿੱਟੇ ਰੰਗ 'ਚ ਵੀ ਹੈਗੇ ਆ ਇਹ।
ਇਹ ਪੌੜੀਆਂ 'ਚ ਯੂਜ਼ ਕਰਦੇ ਆ ਬਾਹਰਲੀ ਸਾਈਡ ਤੇ। ਉਹਦੇ ਉੱਤੇ ਤੁਸੀਂ ਜਿੱਦਾਂ ਆਹ ਸਾਰਾ ਮਟੀਰੀਅਲ ਹੈ ਉੱਪਰ, ਜਿੱਦਾਂ ਪੌਡੇ ਟਾਈਪ ਬਣਾਉਣੇ ਜਿੱਦਾਂ, ਇਹ ਉਹਦੇ ਵਾਸਤੇ ਆ ਬਣਾ ਕੇ ਨਾਲ ਸੈਂਪਲ ਵੀ ਲਾਇਆ ਹੈ। ਆਹ ਦੇਖੋ, ਹਰੇਕ ਚੀਜ਼ ਦਾ ਨਾਲ ਨਾਲ ਉਹਨੇ ਫੋਟੋ ਲਾਈ ਹੋਈ ਆ, ਕਿੱਥੇ ਲੱਗਣਾ, ਫੇਰ ਤੁਹਾਨੂੰ ਸੌਖਾ ਹੀ ਸਮਝ ਲੱਗ ਜਾਂਦਾ। ਹੁਣ ਘਰਾਂ ਵਾਲਾ ਮਟੀਰੀਅਲ ਤੁਹਾਨੂੰ ਤਕਰੀਬਨ ਸਾਰਾ ਦਿਖਾ ਦਿੱਤਾ। ਹੁਣ ਆ ਗਈ ਵਾਰੀ ਘਰ ਨੂੰ ਜਿੰਦਾ ਲਾਉਣ ਦੀ। ਆ ਲਓ, ਵੱਖ-ਵੱਖ ਤਰ੍ਹਾਂ ਦੇ ਲੌਕ ਹੈਗੇ ਆ, ਨੰਬਰਾਂ ਵਾਲੇ ਵੀ ਹੈਗੇ ਆ, ਚਾਬੀਆਂ ਵਾਲੇ ਵੀ ਹੈਗੇ ਆ। ਆਹ ਨੰਬਰਾਂ ਵਾਲਾ ਲੌਕ ਹੈ। ਵੈਸੇ ਤਾਂ ਇੱਥੇ ਕੋਈ ਚੋਰੀ ਦਾ ਕੋਈ ਡਰ ਹੀ ਨਹੀਂ ਹੈਗਾ, ਭਾਵੇਂ ਲਾਓ ਜਾਂ ਨਾ ਲਾਓ, ਕੋਈ ਚੋਰ ਨਹੀਂ ਆਉਂਦਾ, ਪਰ ਫਿਰ ਵੀ ਆਪਣੇ ਦਿਲ ਨੂੰ ਤਸੱਲੀ ਦੇਣ ਲਈ। ਆਹ ਸਾਰਾ ਕਿੱਲਾਂ, ਪੇਚ, ਹੁੱਕਾਂ, ਸਾਰਾ ਕੁਛ ਜੋ ਵੀ ਇੱਥੇ ਇਸ ਸਟੋਰ ਦੇ ਉੱਤੇ ਨਾ, ਇਹਨੂੰ ਹੋਮ ਡਿਪੂ ਕਹਿੰਦੇ ਆ। ਕੁਛ ਵੀ ਮਟੀਰੀਅਲ ਜੋ ਘਰ ਦਾ ਕਿਸੇ ਵੀ ਕੰਮ ਆਉਣ ਵਾਲਾ, ਸਾਰਾ ਇੱਥੋਂ ਮਿਲਦਾ। ਕਾਫੀ ਵੱਡਾ ਸਟੋਰ ਆ ਇਹ। ਇਹ ਆਪਣੇ ਪੰਜਾਬੀਆਂ ਵਾਂਗੂ ਹਾਰਡਵੇਅਰ ਦੀ ਦੁਕਾਨ ਵਾਂਗੂ ਟਿਕਾ ਕੇ ਰੱਖੇ ਉਹਨਾਂ ਨੇ। ਠੀਕ ਆ ਦੋਸਤੋ, ਲੱਗਦਾ ਅੱਜ ਦਾ ਆਹ ਤੁਹਾਡੇ ਰਹਿ ਗਿਆ ਸੀ ਵਿੱਚ ਆਹ ਗੱਟੀਆਂ। ਲੱਗਦਾ ਅੱਜ ਦਾ ਵਲੌਗ ਵੀ ਪਿਛਲੇ ਵਲੌਗਾਂ ਵਾਂਗੂ ਪਸੰਦ ਕਰੋਗੇ। ਅਗਲੇ ਵਲੌਗ ਤੱਕ ਤੁਹਾਡੇ ਕੋਲੋਂ ਇਜਾਜ਼ਤ ਮੰਗਦੇ ਹਾਂ। ਫਿਰ ਮਿਲਾਂਗੇ ਨਵਾਂ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ ਦੋਸਤੋ।